ਪੁਰਾਣੀ ਰੰਜਿਸ਼ ਨੂੰ ਲੈ ਕੇ ਮਸਲਾ ਵਧਿਆ। ਖਬਰ ਅੰਮ੍ਰਿਤਸਰ ਦੇ ਪਿੰਡ ਕਲੇਰਾਂ ਤੋਂ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਕਿ ਆਪਸ ਦੇ ਵਿੱਚ ਦੋ ਗੁਆਂਢੀ ਪਰਿਵਾਰਾਂ ਦਾ ਲੜਾਈ ਝਗੜਾ ਹੋਇਆ। ਇੱਕ ਪਰਿਵਾਰ ਦੇ ਵੱਲੋਂ ਕੁੱਟਮਾਰ ਦੇ ਇਲਜ਼ਾਮ ਲਾਏ ਨੇ, ਇੱਥੋਂ ਤੱਕ ਕਿ ਇਲਜ਼ਾਮ ਲਾਏ ਨੇ ਕਿ ਇੱਕ ਜਵਾਨ ਲੜਕੀ ਬੈਠੀ ਸ਼ਾਮ ਰਹਿਰਾਸ ਦੇ ਮੌਕੇ ਜਿਹੜਾ ਗੁਟਕਾ ਸਾਹਿਬ ਤੋਂ ਪਾਠ ਕਰ ਰਹੀ ਹੁੰਦੀ ਹੈ ਤੇ ਉਹਨਾਂ ਕਿਹਾ ਕਿ ਦੂਜੇ ਧਿਰ ਦੇ ਦੂਜੇ ਪਰਿਵਾਰ ਦੇ ਕੁਝ ਨੌਜਵਾਨਾਂ ਦੇ ਵੱਲੋਂ ਗੁਟਕਾ ਸਾਹਿਬ ਦੀ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਤਾਂ ਦਰਅਸਲ ਪੁਰਾਣੀ ਰੰਜਿਸ਼ ਨੂੰ ਲੈ ਕੇ ਹੁਣ ਇੱਕ ਨਵਾਂ ਮਸਲਾ ਉਲਝਾਇਆ ਗਿਆ। ਦੋਵਾਂ ਤਰ੍ਹਾਂ ਦੇ ਵੱਲੋਂ ਜਿਸ ਤਰੀਕੇ ਦੀ ਬਿਆਨਬਾਜ਼ੀ ਦਿੱਤੀ ਗਈ ਹੈ ਕਿ ਉਹਨਾਂ ਦਾ ਕਹਿਣਾ ਹੈ ਕਿ ਇੱਕ ਪਰਿਵਾਰ ਦੇ ਛੋਟੇ ਬੱਚੇ ਨੇ ਜਿਹੜੇ ਗਲੀ ਦੇ ਵਿੱਚ ਖੇਡਦੇ ਸੀ, ਤਾਂ ਜਦੋਂ ਜਿਹੜਾ ਕ੍ਰਿਕਟ ਦੀ ਜਿਹੜੀ ਬਾਲ ਆ ਉਹਨਾਂ ਦੇ ਘਰੇ ਜਾਂਦੀ ਸੀ ਤਾਂ ਇਸ ਗੱਲ ਨੂੰ ਲੈ ਕੇ ਮਸਲਾ ਵਧਾਇਆ ਜਾਂਦਾ। ਉਹਨਾਂ ਕਿਹਾ ਕਿ ਅਸੀਂ ਆਪਣੇ ਬੱਚਿਆਂ ਨੂੰ ਰੋਕਿਆ ਵੀ ਸੀ, ਪਰ ਉਹਨਾਂ ਨੇ ਜਾਣ ਬੁੱਝ ਕੇ ਪਰ ਬੱਚਿਆਂ ਨੂੰ ਜਿਹੜਾ ਗਾਲਾਂ ਕੱਢੀਆਂ। ਪਰ ਦੂਜੇ ਪਰਿਵਾਰ ਦਾ ਇਹ ਕਹਿਣਾ ਹੈ ਕਿ ਜਿਹੜਾ ਸਾਡੇ ਜਿਹੜੇ ਬਜ਼ੁਰਗ ਦੇ ਸਿਰ ਦੇ ਵਿੱਚ ਬਾਲ ਲੱਗੀ ਸੀ ਤੇ ਉਸ ਤੋਂ ਬਾਅਦ ਇਹ ਜਾਣ ਬੁੱਝ ਕੇ ਜਿਹੜਾ ਪੁਰਾਣੀ ਰੰਜਿਸ਼ ਨੂੰ ਜਿਹੜਾ ਮੁੜ ਤੋਂ ਉਖੇੜਨ ਦੀ ਜਿਹੜੀ ਉਧੇੜਨ ਦੀ ਕੋਸ਼ਿਸ਼ ਕਰ ਰਹੇ ਨੇ, ਜਾਣੀ ਕਿ ਇੱਕ ਨਿੱਜੀ ਪੁਰਾਣੀ ਰੰਜਿਸ਼ ਦੇ ਵੱਲੋਂ ਮਸਲਾ ਇੰਨਾ ਜ਼ਿਆਦਾ ਵੱਧ ਗਿਆ ਕਿ ਗੁਟਕਾ ਸਾਹਿਬ ਦੀ ਜਿਹੜੀ ਬੇਅਦਬੀ ਕਰਨ ਦੀ ਕੋਸ਼ਿਸ਼ ਤਾਂ ਕੀਤੀ ਗਈ ਆ। ਹੋਰ ਕੀ ਕੁਝ ਕਹਿਣਾ ਦੋਵੇਂ ਪਰਿਵਾਰਾਂ ਦਾ, ਦੋਵੇਂ ਤਰ੍ਹਾਂ ਦਾ, ਆਓ ਦੇਖਦੇ ਹਾਂ।
ਇੱਕ ਜਸਵੀਰ ਕੌਰ ਨੇ ਇਹਨਾਂ ਦੇ ਖਿਲਾਫ ਦਿੱਤੀ ਹੈ, ਵਿਕਰਮ ਸਿੰਘ ਦੇ, ਤੇ ਇੱਕ ਮਨਪ੍ਰੀਤ ਕੌਰ ਦੇ, ਇਹਨਾਂ ਉਹਨਾਂ ਦੇ ਖਿਲਾਫ ਦਿੱਤੀ ਹੈ। ਤੇ ਆ ਕੇ ਵੇਖਿਆ ਮੌਕਾ, ਉਧਰ ਵੀ ਚੱਲੇ।
ਕੀ ਦੱਸਿਆ ਕੀ ਇਹਨਾਂ ਨੇ?
ਕੀ ਮਾਮਲਾ ਕੀ, ਕਿਉਂ ਉਹਨਾਂ ਦਾ ਝਗੜਾ ਆ?
ਪ੍ਰਸ਼ਾਸਨ ਨੇ ਕੀ ਦੱਸਿਆ ਵਾ? ਝਗ- ਝਗੜੇ ਦਾ ਕਾਰਨ ਕੀ ਹੈ?
ਪਰਿਵਾਰ ਵਾਲਿਆਂ ਨੇ ਕੀ ਕਿਹਾ?
ਪਰਿਵਾਰ ਵੱਲੋਂ ਅਹ, ਕਹਿ ਰਹੇ ਆ ਸ਼ੀਸ਼ਾ ਟੁੱਟੇ ਆ, ਬਾਹਰੋਂ ਬੰਦੇ ਮੰਗਾ ਕੇ ਸ਼ੀਸ਼ੇ ਸ਼ਾਸ਼ੇ ਤੋੜੇ।
ਸਰ, ਜਿਹੜੀ ਨਸ਼ੇ ਦੀ ਗੱਲ ਚੱਲ ਰਹੀ ਹੈ ਕਿ ਮਾਲ ਪਿੰਡ ਤੋਂ ਇੱਕ ਲੜਕਾ ਆ ਕੇ ਇੱਥੇ
ਉਹ ਬੰਦੇ ਬਾਹਰੇ ਆਏ ਆ।
ਹਾਂ,
ਸਪਲਾਈ ਕਰਦਾ ਵਾ, ਕੋਈ ਉਹਨਾਂ ਦਾ ਰਿਲੇਟਿਵ ਦੱਸਿਆ ਜਾ ਰਿਹਾ, ਉਹਦੇ ਵੱਲੋਂ ਹੀ ਇਹ ਪੰਜ ਸੱਤ ਜਿਹੜੇ ਆ ਅਣਪਛਾਤੇ ਨੌਜਵਾਨ ਲਿਆਂਦੇ ਜਾਂਦੇ ਆ, ਇਹਦੇ ਬਾਰੇ ਕੀ ਕਹਿਣਾ?
ਅੱਜ ਤੱਕ ਨਹੀਂ ਇਹਨਾਂ ਦੱਸਿਆ। ਅੱਜ ਝਗੜਾ ਹੈ ਤਾਂ ਅੱਜ ਗੱਲ ਕੀਤੀ, ਕਦੇ ਨਹੀਂ ਇਹੋ ਜਿਹੀ ਗੱਲ ਆਈ ਸਾਹਮਣੇ, ਨਾ ਇਹਨਾਂ ਕੀਤੀ।
ਤਾਂ ਉਹਨਾਂ ਵੱਲੋਂ ਵੀ ਦਰਖਾਸਤ ਸੀ, ਦੂਜੀ ਪਾਰਟੀ ਵੱਲੋਂ ਵੀ ਆਈ ਹੈ।
ਦੋਨਾਂ ਵੱਲੋਂ ਦਰਖਾਸਤਾਂ।
ਤੇ ਕੀ ਦੱਸਿਆ ਉਹਨਾਂ ਉਹਨਾਂ ਦਾ ਕੋਈ ਝਗੜਾ?
ਉਹ ਕਹਿੰਦਾ ਸਾਨੂੰ ਕੁੱਟਿਆ ਮਾਰਿਆ ਘਰ, ਜਨਾਨੀ ਕਹਿੰਦੀ ਮੈਨੂੰ ਇਹ ਆ ਕਹਿੰਦੇ ਆ।
ਉਹ ਪਰਿਵਾਰ ਕਹਿੰਦੇ ਵੀ ਸਾਡੇ ਸਾਡੇ ਘਰੇ ਆ ਗਏ, ਕੁੜੀਆਂ ਦੇ ਕੱਪੜੇ ਕੁੱਪੜੇ ਪਾੜ ਗਏ।
ਹਾਂ, ਅਜੇ ਉੱਥੇ ਚੱਲਿਆ ਮੈਂ ਮੌਕਾ ਵੇਖਣ, ਉੱਥੇ ਵੇਖ ਕੇ ਮੌਕਾ ਪਤਾ ਲੱਗੂ ਵੀ।
ਮੌਕਾ ਵੇਖ ਕੇ ਕੀ ਹੁਣ ਕਰੋਗੇ ਤੁਸੀਂ? ਹਾਂਜੀ, ਕੀ ਨਾਂ ਜੀ?
ਮੇਰਾ ਨਾਮ ਨਿਸ਼ਾਨ ਸਿੰਘ ਜੀ, ਪਿੰਡ ਕਲੇਰ।
ਪਿੰਡ ਕੀ ਗੱਲ ਹੋਈ ਹੈ?
ਤੇ ਗੱਲ ਕੋਈ ਨਹੀਂ ਹੋਈ ਸਰਦਾਰ ਜੀ, ਕੱਲ੍ਹ ਦੀ ਗੱਲ ਆ। ਉਹਨਾਂ ਨੇ ਬੋਲ ਮਾਰੀ ਆ। ਇਹ ਰੰਜਿਸ਼ ਰੱਖਦੇ ਆ ਪੁਰਾਣੀ। ਇਹਨਾਂ ਨੇ ਨਾ ਗੁੜੀਆ ਵੀ ਲੜਾਈ ਆ ਪੁਰਾਣੀ ਕੋਈ, ਤੇ ਉਹ ਮੈਂ ਦੱਸ ਨਹੀਂ ਸਕਦਾ ਤੁਹਾਨੂੰ। ਤੇ ਇੱਦਾਂ ਵਾ ਵੀ ਉਹ ਉਹਨੂੰ ਲੈ ਕੇ ਤੇ ਮੇਰੇ ਘਰ ਬੋਲ ਘੱਲੀ ਆ। ਮੈਂ ਬੋਲ ਵੀ ਕੱਲ੍ਹ ਮੁੰਡਿਆਂ ਬੱਚਿਆਂ ਨੂੰ ਵਾਪਸ ਦੇ ਦਿੱਤੀ ਆ। ਤੇ ਇਹਨਾਂ ਮੁੰਡਿਆਂ ਦੇ ਬੋਲ ਘੱਲਣੀ ਘੱਲਣੀ ਆ। ਬਾਪੂ ਮੇਰੇ ਦੇ ਉਹ ਜਿਹੜਾ ਬੈਠੇ ਬਜ਼ੁਰਗ, ਉਹਨਾਂ ਦੇ ਸਿਰ 'ਚ ਵੱਜੀ ਆ। ਮੈਂ ਫੇਰ ਬੋਲ ਦੇ ਦਿੱਤੀ ਆ। ਤਾਂ ਅੱਜ ਇਹਨਾਂ ਦੀ ਵਹੁਟੀ ਆ, ਉਹ ਇਹਨਾਂ ਦੇ ਮੇਰੇ ਨਾਲ ਦੀ ਤੇ ਗਲ ਪਈ ਆ। ਤੇ ਮੈਂ ਫੇਰ ਵੀ ਲੜਾਈ ਢਾਹ ਤੀ ਆ। ਮੈਂ ਕਿਹਾ ਵੀ ਚਲੋ ਕੋਈ ਵੀ ਆਉਂਦਾ, ਇਹਦਾ ਵੱਡਾ ਭਰਾ ਮੇਜਰ ਸਿੰਘ, ਉਹਨੂੰ ਮੈਂ ਕਿਹਾ, ਮੇਜਰਾ, ਜੇ ਮੇਰੇ ਮੁੰਡੇ ਦੀ ਗਲਤੀ ਜਾਂ ਮੇਰੀ ਘਰ ਦੀ ਦੀ ਗਲਤੀ ਆ ਨਾ, ਤੇ ਮੈਂ ਮੁਆਫੀ ਮੰਗਦਾ ਵਾਂ, ਠੀਕ ਹੈ ਜੀ। ਤੇ ਮੈਂ ਕਿਹਾ ਮੈਂ ਬਰਾੜ ਆ, ਬਰਾੜ ਦੇ ਘਰ ਜਾਊਂਗਾ। ਤੇ ਇਹ ਨਹੀਂ ਪਤਾ ਲੱਗਾ ਬਰਾੜ ਆਪਣੇ ਭਣੇਵਿਆਂ ਨੂੰ ਮਾਲਾਂ ਤੋਂ ਲੈ ਕੇ ਜਿਹੜੇ ਸਮੈਕ ਦਾ ਕੰਮ ਕਰਦੇ ਆ, ਉਹਦਾ ਨਾਂ ਬਾਊ ਸਨ ਬਾਊ ਆ ਤੇ ਉਹਦਾ ਪਿਤਾ ਦਾ ਨਾਮ ਆ ਨਿਰਮਲ ਸਿੰਘ, ਤੇ ਨਿਰਮਲ ਸਿੰਘ ਵੀ ਨਾਲ ਆਇਆ ਜੇ ਹੁਣ।
ਕੀ ਨਾਮ ਹੈ?
ਦੋਵੇਂ ਪਿਓ ਪੁੱਤ, ਨਾਲੇ ਮਾਂ, ਨਾਲੇ ਉਹ ਬਲਜੀਤ ਸਿੰਘ ਸਾਨੋ ਵੀਰ ਸਿੰਘ ਤੇ ਉਹਦੀ ਘਰ ਦੀ, ਤੇ ਬੰਦੇ ਮੁੰਡੇ ਹੈਗੇ ਪੰਜ ਸੱਤ।
ਕਿੰਨੇ ਬੰਦੇ?
ਕਿਹੜੇ ਕਿਹੜੇ ਹਥਿਆਰ ਸੀ?
ਤੇ ਭਾਜੀ ਉਹਨਾਂ ਕੋਲ ਇੱਕ ਹਥਿਆਰ ਆ ਤੇ ਬਾਊ ਕੋ ਪਿਸਤੌਲ ਜੇ ਤੇ ਬਲਜੀਤ ਦੇ ਹੱਥ ਵੀ ਦਾਤਰ ਜੇ, ਤੇ ਉਹ ਮੇਰੇ ਮੁੰਡੇ ਦੇ ਮਾਰਿਆ ਨੇ, ਉਹ ਜਿਹੜਾ ਮਾਰਿਆ ਨਾ ਉਹਦੇ ਹੱਥ 'ਚ ਉਹ ਦੂਜਾ ਨਾ ਪਿਸਤੌਲ ਹੁੰਦਾ, ਉਹਦੀ ਮੁੱਠ ਮਾਰੀ ਜੇ ਵੱਟ ਦੀ, ਤੇ ਆਹ ਮੇਰੇ ਵੀ ਮਾਰੀ ਆ। ਤੇ ਮੈਂ ਸਾਈਡ ਤੇ ਹੋ ਕੇ ਮੇਰਾ ਗਲ ਫੜਿਆ ਉਹਨਾਂ ਨੇ, ਤੇ ਮੈਂ ਹੈਂਡੀਕੈਪ ਬੰਦਾ ਵਾਂ, ਤੇ ਉਹ ਮਾਤਾ ਨੂੰ ਬਜ਼ੁਰਗ ਆ, ਉਹਨੂੰ ਵੇਖੋ ਕੀ ਹਾਲ ਆ। ਇੱਕ ਇਹ ਸਮੈਕ ਦਾ ਕੰਮ ਕਰਦੇ ਆ, ਇਹ ਬਰਾਬਰ ਆ। ਬਲਜੀਤ ਨੂੰ ਪੁੱਛੋ ਕਿੱਥੋਂ ਕੋਠੀ ਪਾਈ ਆ। ਇਹ ਸਮੈਕ ਵੇਚਦੇ, ਉਹਨਾਂ ਨਾਲ ਸਾਰਾ ਧੰਦਾ ਕਰਦੇ ਆ, ਦੋ ਨੰਬਰ ਦਾ ਧੰਦਾ ਕਰਕੇ ਨਾਲ ਉਹਨਾਂ ਦੇ ਅੱਗੇ ਗੇਟ ਗੱਟ ਆ।
ਕਿਸ ਤਰ੍ਹਾਂ ਆਪਣੀ ਜਾਨ ਬਚਾਈ ਆਪਣੀ?
ਹਾਂਜੀ,
ਜਾਨ ਕਿਸ ਤਰ੍ਹਾਂ ਬਚਾਈ ਤੁਸੀਂ ਆਪਣੀ?
ਜਾਨ ਭਾਜੀ ਮੈਂ ਤਾਂ ਅੰਦਰ ਹੀ ਵੜ ਗਿਆ ਤੇ ਮੈਂ ਮੈਨੂੰ ਘਰਦਿਆਂ ਨੇ ਬੂਹਾ ਮਾਰਿਆ ਮੇਰੇ ਮੁੰਡੇ ਨੂੰ। ਅਸੀਂ ਤਾਂ ਰਹਿਰਾਸ ਹੋਣ ਡਈ ਸੀ, ਇੱਕ ਮੇਰੀ ਕੁੜੀ ਬਾਹਰ ਪਾਠ ਕਰਨ ਡਈ ਸੀ ਰਹਿਰਾਸ ਸਾਹਿਬ ਦਾ, ਤੇ ਉਹਨਾਂ ਨੇ ਗੁੜਕਾ ਵੀ ਜਿਲਤ ਨਾਲੋਂ ਅੰਗ ਕਰਤਾ ਵਾ, ਜਿਲਤ ਜਿਹੜੀ ਆ ਨਾ ਉਹ ਫਾੜਤੀ ਆ।
ਕੀ ਮੰਗ ਕਰਦੇ ਹੋ?
ਤੇ ਮੈਂ ਤਾਂ ਮੰਗ ਕਰਦਾ ਵਾਂ ਵੀ ਪ੍ਰਸ਼ਾਸਨ ਕੋਲ ਵੀ ਇਹ ਜੋ ਵੀ ਸੱਚਾਈ ਸੱਚਾਈ ਹੋਣੀ ਚਾਹੀਦੀ ਆ। ਜੇ ਮੈਂ ਝੂਠਾ ਤੇ ਮੈਨੂੰ ਸਜ਼ਾ ਦੇਣੀ ਚਾਹੀਦੀ, ਜੇ ਇਹ ਝੂਠੇ ਆ ਤੇ ਇਹਨਾਂ ਨੂੰ ਦੇਣੀ ਚਾਹੀਦੀ ਹੈ, ਤੇ ਚਾਰ ਸੌ ਬਵੰਜਾ ਲੱਗਣੀ ਚਾਹੀਦੀ ਜਿਹੜੀ ਹੈ ਗੱਲ ਸੱਚੀ ਆ।
ਪੁਲਿਸ ਆਈ ਮੌਕੇ ਤੇ?
ਪੁਲਿਸ ਮੌਕੇ ਤੇ ਆਈ, ਮੈਂ ਦਰਖਾਸਤ ਵੀ ਦੇ ਕੇ ਹਾਲੇ ਤੱਕ ਨਹੀਂ ਮੌਕਾ ਵੇਖਣ ਆਈ। ਕੱਪੜੇ ਮੇਰੀ ਦੋਵਾਂ ਕੁੜੀਆਂ ਦੇ ਪਾੜੇ ਆ, ਇੱਕ ਮੇਰੀ ਨਾਲ ਦੀ ਦੇ ਪਾੜੇ ਜੇ, ਤੇ ਬਜ਼ੁਰਗ ਮੇਰੇ ਦੇ ਵਾਲ ਖੋਏ ਜੇ, ਇੱਕ ਆ ਮਾਤਾ ਦੇ ਅਟੈਕ ਹੋਇਆ, ਇਹਨੂੰ ਚੁੱਕ ਕੇ ਥੱਲੇ ਸੁੱਟਤਾ ਮੰਜੀ ਤੋਂ, ਉਹ ਵੇਖ ਲਓ ਭਾਵੇਂ ਪਿਆ। ਸਾਰਾ ਪਰਿਵਾਰ ਅੰਮ੍ਰਿਤਧਾਰੀ ਅਸੀਂ ਜੀ।
ਜੇ ਡੈਡੀ ਨੇ ਡੱਕਿਆ ਸੀ ਬੋਲ ਬੂਲ ਤੋਂ ਵੀ ਮਾਰਦੇ ਸੀ, ਭਾਪੇ ਦੀ ਰੋਟੀ ਬੋਲ ਵੱਜੀ ਸੀ, ਇਸ ਕਰਕੇ ਉਹ ਨਿੱਕੀ ਜਿਹੀ ਗੱਲ ਤੋਂ ਲੜਾਈ ਹੋ ਗਈ। ਇਹਨਾਂ ਇਹ ਮਾਲਾਂ ਦੇ ਮੁੰਡੇ ਸੀ ਤੇ ਉਹ ਸਮੈਕ ਦਾ ਕੰਮ ਵੀ ਕਰਦੇ ਸੀ।
ਕਿਹੜੇ ਬੰਦੇ ਨੇ?
ਇਸ ਚੱਕਰ 'ਚ ਉਹਨਾਂ ਨੇ ਡੈਡੀ ਨੂੰ ਆਣ ਕੇ ਗਲ ਪੈ ਗਏ ਆ।
ਕਿੱਥੇ ਪਿੰਡ ਦੇ ਰਹਿਣ ਵਾਲੇ ਆ?
ਇਸੇ ਪਿੰਡ ਦੇ ਭਣੇਵੇਂ ਆ ਤੇ ਨਾਲ ਉਹਨਾਂ ਦਾ ਮਾਮਾ ਆਇਆ ਹੈ ਤੇ ਨਾਲ ਤਿੰਨ ਚਾਰ ਸੱਤ ਪੰਜ ਸੱਤ ਮੁੰਡੇ ਲੈ ਕੇ ਆਏ ਆ। ਸਿੱਧੇ ਆਣ ਕੇ ਬੂਹਾ ਟੱਪ ਕੇ ਦਾਤਰ ਲੈ ਗਏ, ਕੜੇ ਲੈ ਗਏ, ਸਿੱਧਾ ਅੰਦਰ ਵੜ ਗਏ ਆ ਤੇ ਸਾਰੇ ਜਾਣੇ ਸ਼ੀਸ਼ੇ ਸ਼ੂਸ਼ੇ ਭੰਨ ਗਏ ਸਾਰੇ ਘਰ ਦੇ।
ਹੂੰ। ਕਿਸ ਤਰ੍ਹਾਂ ਤੁਸੀਂ ਜਾਨ ਬਚਾਈ ਆਪਣੀ?
ਅਸੀਂ ਆਪਣੀ ਜਾਨ ਵੀਰ ਜੀ ਬੂਹੇ ਬੂਹੇ ਮਾਰ ਕੇ ਬਚਾਈ ਆ ਤੇ ਜਿਸ ਤਰ੍ਹਾਂ ਮਤਲਬ ਕਿ ਜੇ ਦੱਸਿਆ ਹੁੰਦਾ ਫਿਰ ਤੇ ਹੋਰ ਗੱਲ ਹੋ ਜਾਂਦੀ, ਅਸੀਂ ਕਿਤੇ ਚਲੀ ਜਾਂਦੇ। ਇਹ ਉਹ ਗਲ ਗੁਲ ਪਏ ਵੀਰ ਜੀ ਸਾਰੇ ਜਾਣੇ ਤੇ ਇੱਕ ਉਹਨਾਂ ਦੀ ਵਾਈਫ ਆ ਜੱਸੂ ਕੌਰ ਤੇ ਨਾਲ ਇੱਕ ਰਾਜੀ ਕੌਰ, ਦੋ ਜਨਾਨੀਆਂ ਆ ਜਿਹੜੀਆਂ ਜਿਨ੍ਹਾਂ ਤੋਂ ਜ਼ਿਆਦਾ ਗੱਲ ਵਧੀ ਆ, ਇੱਕ ਭੂਆ ਮਾਇਓ।
ਹਥਿਆਰ ਵੀ ਉਹਨਾਂ ਕੋਲ ਹੈਗੇ ਸੀ?
ਹਾਂਜੀ ਹਾਂਜੀ ਹਥਿਆਰ ਵੀ ਸੀ, ਕਿਸੇ ਕੋਲ ਦਾਤਰ ਸੀ, ਦਾਤਰ ਉਹ ਬੂਹੇ ਤੇ ਵੱਜਾ, ਘੜੇ ਖੰਡੇ ਸਾਰੇ ਅਲਟੋ ਗੱਡੀ ਤੇ ਆਏ ਆ ਚਿੱਟੇ ਰੰਗ ਦੇ।
ਹਥਿਆਰ ਵੀ ਸੀ ਉਹਨਾਂ ਕੋਲ? ਹੂੰ।
ਹਾਂਜੀ, ਅੰਮ੍ਰਿਤਧਾਰੀ ਵੀਰ ਜੀ ਸਾਰੇ।
ਕੇਸ ਕੇਸ ਕਿਹਦੇ ਖੋਏ ਆ?
ਹਾਂਜੀ, ਜਨਾਨੀਆਂ ਦੇ ਵੀ ਗਲ ਪਏ ਆ, ਗੁਟਕਾ ਸਾਹਿਬ ਰਹਿਰਾਸ ਕਰਦੇ। ਚਲੋ ਸਾਡੇ ਗਲ ਪੈ ਜਾਓ, ਮਹਾਰਾਜ ਦੀ ਬੇਅਦਬੀ ਤਾਂ ਨਾ ਕਰੋ। ਮਹਾਰਾਜ ਦੀ ਬੇਅਦਬੀ ਕਰਤੀ, ਗੁਟਕਾ ਸਾਹਿਬ ਪਾੜਤਾ।
ਕੀ ਮੰਗ ਕਰਦੇ ਹੋ?
ਮੰਗ ਇਨਸਾਫ ਕਰਾਂਗੇ, ਜੇ ਨਾ ਹੋਊਗਾ ਫਿਰ ਜੋ ਹੋਊਗਾ ਫਿਰ ਠੀਕ ਆ। ਮੌਕੇ ਤੇ ਵੀਰ ਜੀ ਪੁਲਿਸ ਅਜੇ ਤੱਕ ਨਹੀਂ ਆਈ।
ਇਹਨਾਂ ਦੀ ਸਾਡੇ ਨਾਲ।
ਹਾਂਜੀ ਭੈਣੇ, ਕੀ ਨਾਮ ਤੁਹਾਡਾ?
ਜਸਬੀਰ ਕੌਰ, ਰਾਮਤੀਰਥ ਕਲੇਰ।
ਕਿਹੜਾ ਪਿੰਡ ਹੈ? ਕੀ ਗੱਲ ਕੀ ਹੋਈ ਤੁਹਾਡੇ ਨਾਲ?
ਬੱਚਿਆਂ ਤੋਂ ਲੜਾਈ ਹੋਈ ਕੱਲ੍ਹ। ਇਹਦਾ ਪਿਓ ਵੀ ਬੋਲਿਆ ਕਿ ਤੁਸੀਂ ਖੇਡਣ ਦਏ ਤੇ ਬੋਲ ਸਾਡੇ ਘਰ ਆਉਂਦੀ, ਤੇ ਅਸੀਂ ਬੱਚਿਆਂ ਨੂੰ ਚੁੱਪ ਕਰਕੇ ਆਪਣੇ ਘਰ ਲੈ ਆਏ ਆ।
ਹੂੰ
ਅੱਜ ਫੇਰ ਇਹਦੀ ਕੁੜੀ ਗਲ ਪੈ ਗਈ ਘਰ ਆਣ ਕੇ। ਮੈਂ ਇੰਨਾ ਕਿਹਾ ਕਿ ਪੁੱਤ, ਨਿਆਣਿਆਂ ਨੂੰ ਗਾਲਾਂ ਨਾ ਕੱਢਿਆ ਕਰੋ, ਤੁਸੀਂ ਵੀ ਗਾਲਾਂ ਕੱਢੀ ਜਾਂਦੇ ਐਵੇਂ ਬੇਗੈਰ। ਉਹ ਆਪਸ ਵਿੱਚ ਭਰਾ ਭਰਾ ਖੇਡਣ ਦੇ ਤੇ ਖੇਡਣ ਦੋ।
ਹੂੰ
ਇਸੇ ਕਰਕੇ ਇਹਨਾਂ ਮੁੰਡਾ ਗਲ ਪੈ ਗਿਆ। ਮੈਂ ਪਹਿਲਾਂ ਮੁੜ ਕੇ ਇਹਨੇ ਕੁੱਟ ਮਾਰ ਮੇਰੇ ਨਾਲ ਕੀਤੀ, ਰੋੜੇ ਆਹ ਰੋੜੇ ਚਲਾਏ ਬੂਹੇ ਗੜੀ, ਇੱਥੇ ਬੂਹੇ ਵਿੱਚ ਖਲੋਤੀ ਹਾਂ ਮੈਂ ਇੱਥੇ ਹੀ।
ਨਾਂ ਕੀ ਮੁੰਡੇ ਦਾ?
ਮੁੰਡੇ ਦਾ ਵਿਕਰਮ ਸਿੰਘ।
ਉਹ ਕਹਿੰਦੇ ਸਾਡੇ ਘਰੇ ਆ ਕੇ ਤੁਸੀਂ ਗਲੇ ਪਏ ਆ, ਗਲ ਪਏ ਆ।
ਪਹਿਲਾਂ ਇਹ ਪਏ ਆ, ਅਸੀਂ ਤੇ ਇਹਨਾਂ ਨੂੰ ਕੁਛ ਕਿਹਾ ਹੀ ਨਹੀਂ ਇਹਨਾਂ ਨੂੰ।
ਸਾਡੇ ਨਾਲ ਸਰ ਕੋਈ ਆਈ ਨਹੀਂ, ਕੋਈ ਨਹੀਂ ਆਇਆ ਬੰਦਾ ਸਰ, ਕੋਈ
ਤੇ ਜਿਹੜੇ ਮਾਲਾ ਜਿਹੜੇ ਲਿਆਂਦੇ ਤੁਹਾਡੇ ਭਤੇਜ, ਕੀ ਨਾਮ ਉਹਨਾਂ ਦਾ?
ਕੋਈ ਨਹੀਂ ਆਇਆ ਸਾਡੇ ਬੰਦਾ ਇੱਥੇ, ਕੋਈ ਨਹੀਂ ਆਇਆ ਕੋਈ।
ਨਹੀਂ ਆਇਆ ਬੰਦਾ।
ਤੇ ਕੋਈ ਗੁਟਕਾ ਸਾਹਿਬ ਦੀ ਘਟਨਾ ਹੋਈ ਹੈ?
ਇਹ ਧਮਕੀ ਦਿੰਦੇ ਆ।
ਕੋਈ ਮੁੰਡਿਆਂ ਨੇ ਜਾ ਕੇ ਕੋਈ ਦਾ ਇਨਸੀਡੈਂਟ
ਹਾਂਜੀ।
ਬੇਅਦਬੀ ਕੀਤੀ ਗਈ?
ਵਾਪਰਿਆ, ਬੇਅਦਬੀ, ਕੋਈ ਗੱਲ ਗੁਟਕਾ ਸਾਹਿਬ ਦੀ?
ਨਹੀਂ, ਕੋਈ ਨਹੀਂ। ਇਹ ਸਾਨੂੰ ਧਮਕੀਆਂ ਦਿੰਦੇ ਆ ਕਿ ਸਾਡੇ ਬੱਚੇ ਕੋਈ ਨਹੀਂ ਛੁੱਟਦਾ ਅਜੇ ਤੱਕ।
ਨਹੀਂ ਕੋਈ।
ਇਹ ਮਾਲਾਂ ਵਾਲਾ ਕੋਈ ਬੰਦਾ, ਉਹਨੂੰ ਉਹਦੇ ਕੋਲ ਸਾਨੂੰ ਤੇ ਕਿਸਾਨ ਯੂਨੀਅਨ, ਉਹਦੇ ਕੋਲ ਸਾਨੂੰ ਧਮਕੀਆਂ ਦਿੰਦੇ ਇਹਨਾਂ ਨੂੰ ਕਿ ਇੱਦਾਂ ਕਿਸਾਨ ਯੂਨੀਅਨ ਦੇ ਬੰਦੇ ਅਸੀਂ।
ਉਹਨਾਂ ਦੀ ਧਮਕੀਆਂ ਆਉਂਦੀਆਂ ਸਾਨੂੰ ਕਿ ਅਸੀਂ ਕਿਸਾਨ ਯੂਨੀਅਨ ਦੇ ਬੰਦੇ ਸਾਡੇ ਕੋਲ।
ਉਹ ਤੁਹਾਡੇ ਕਹਿੰਦੇ ਤੁਸੀਂ ਤਾਂ ਨਸ਼ਾ ਵੇਚਦੇ ਹੋ।
ਜਿਹੜੀ ਉਹ
ਕੌਣ?
ਨਹੀਂ ਨਸ਼ਾ ਵੇਚਦੇ, ਕੌਣ ਨਸ਼ਾ ਵੇਚਦੇ?
ਹੂੰ
ਕੋਈ ਨਹੀਂ ਯਾਰ ਸਰ, ਜਿਤਨਾ ਨਸ਼ਾ ਵੇਚਦਾ ਹੋਊਗਾ ਨਾ ਜ਼ਾਹਰ ਹੋ ਜਾਏਗਾ, ਪਤਾ ਲੱਗ ਜਾਏਗਾ,
ਸਾਡੇ ਕੋਲ ਕੋਈ ਨਸ਼ਾ ਵੇਚਦੇ? ਅਸੀਂ ਤੇ ਅਸੀਂ ਤੇ ਆਪਣੀ ਰੋਟੀ ਮਿਹਨਤ ਕਰਕੇ
ਜਿਹੜੀ ਉਹਨਾਂ
ਕੋਈ ਗੱਲ ਨਹੀਂ।
ਖਾਂਦੇ, ਦਿਹਾੜੀ ਧੱਕੇ ਵਾਲੇ ਬੰਦੇ ਸਾਡੇ।
ਘਰ ਜਿਹੜੀ ਉਹਨਾਂ ਘਰ ਅਹ, ਮਾਰ ਕੁੱਟ ਹੋਈ ਹੈ, ਕੱਪੜੇ ਕੁਪੜੇ ਪਾੜੇ, ਸ਼ੀਸ਼ੇ ਟੁੱਟੇ, ਉਹ ਕਿਹਨਾਂ ਵੱਲੋਂ ਕੀਤਾ ਗਿਆ ਜੀ?
ਕੋਈ ਕੱਪੜੇ ਨਹੀਂ ਪਾਟੇ, ਕੋਈ ਨਹੀਂ ਆਇਆ ਸਾਡੇ ਮੁੰਡੇ ਇੱਥੇ, ਕੋਈ ਨਹੀਂ ਆਇਆ ਸਾਡੇ ਕੋਲ।
ਕੋਈ ਸਰ ਕਹੇ ਤਾਂ ਕੱਪੜਾ ਨਹੀਂ ਪਾਟਾ।
ਕੀ
ਕੀ ਮੰਗ ਕਰਦੇ ਜੀ?
ਹਾਂਜੀ ਹਾਂਜੀ।
ਕੀ ਮੰਗ ਕਰਦੇ ਹੋ? ਕੀ ਮੰਗ ਕਰਦੇ ਹੋ?
ਜੱਸੂ ਦੇ ਪਹਿਲਾਂ ਵੀ ਕੋਈ ਐਨਡੀਪੀਐਸ ਦੇ ਮੁਕੱਦਮੇ ਦਰਜ ਨੇ?
ਸਾਨੂੰ ਇਹ ਬਸ ਕਿ ਸਾਡੇ ਸਾਡੇ ਬੱਚਿਆਂ ਨੂੰ ਧਮਕੀਆਂ ਦਿੰਦੇ ਆ।
ਸਾਡੇ ਬੱਚਿਆਂ ਨੂੰ ਕ- ਰੌਲਾ ਪਾਉਂਦੇ, ਗਾਲਾਂ ਕੱਢਦੇ ਗੰਦੀਆਂ ਇਹ ਕਿ ਲੱਤਾਂ ਭੰਨ ਦਾਂਗੇ, ਉਹ ਕਰ ਦਾਂਗੇ, ਜੇ ਕਰ ਦਾਂਗੇ।
ਹਾਂ।
ਭੈਣ ਜੀ, ਜਿਹੜਾ ਜੱਸੂ ਮਾ
ਸਾਨੂੰ ਇਹੋ ਗੱਲ ਕਹਿੰਦੇ ਕਿ ਅਸੀਂ ਤੁਹਾਡੇ ਸਾਡੇ ਬੱਚੇ ਕੋਈ ਛੁੱਟਿਆ ਨਹੀਂ ਅਜੇ ਤੱਕ।
ਜਿਹੜਾ ਜੱਸ
ਪੁਲਿਸ ਆਈ ਮੌਕੇ ਤੇ ਜੀ?
ਨਹੀਂ, ਅੱਜ ਹੀ ਆਈ ਇਹਨਾਂ ਦੀ।
ਜਿਹੜਾ ਜੱਸੂ ਮਾਲਾ ਤੋਂ ਮੁੰਡਾ ਆ, ਉਹ ਤੇ ਕੋਈ ਪਹਿਲਾਂ ਨਸ਼ਾ ਦੇ ਖਿਲਾਫ ਮੁਕੱਦਮੇ ਦਰਜ?